ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜੀ ਸੂਬਾ ਕਮੇਟੀ ਦੇ ਫੈਸਲੇ ਅਨੁਸਾਰ ਘਰ ਘਰ ਪੋਸਟਰ ਮੁਹਿੰਮ, ਜਿਹੜੇ ਕਿ ਸਾਡੇ ਘਰ ਹੁਣ ਲੋਕ ਸਭਾ ਦਾ ਮੌਕਾ ਹੈ ਚੋਣਾਂ ਦਾ, ਤੇ ਚੋਣ ਜਾਬਤੇ ਕਾਰਨ ਅਸੀਂ ਉੱਦਾਂ ਤਾਂ ਸਰਗਰਮੀਆਂ ਨਹੀਂ ਕਰ ਸਕਦੇ ਬਤੌਰ ਮੁਲਾਜ਼ਮ, ਪਰ ਮੈਂ ਸਾਰੇ ਪੰਜਾਬ ਦੇ 2 ਲੱਖ ਮੁਲਾਜ਼ਮਾਂ ਨੂੰ ਬੇਨਤੀ ਕਰਾਂਗਾ ਕਿ ਇਹ ਪੋਸਟਰ ਜਿਹੜਾ ਹੈ ਅਸੀਂ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕਰਾਂਗੇ ਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਕਨਵੀਨਰ, ਜਿਹੜੇ ਤੁਹਾਡੇ ਜ਼ਿਲ੍ਹਾ ਕਨਵੀਨਰ ਆ, ਉਹਨਾਂ ਤੋਂ ਇਹ ਲੈ ਵੀ ਸਕਦੇ ਹੋ। ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰਿੰਟ ਹੋ ਗਿਆ। ਇਸ ਪੋਸਟਰ ਵਿੱਚ ਜਿਹੜਾ ਵੀ ਤੁਹਾਡੇ ਘਰ ਵੋਟ ਮੰਗਣ ਆਵੇ, ਉਸ ਨੂੰ ਸਪਸ਼ਟ ਰੂਪ 'ਚ ਪੋਸਟਰ ਦਿਖਾਇਆ ਜਾਵੇ ਕਿ ਸਾਡੇ ਇਸ ਪੁਰਾਣੀ ਪੈਨਸ਼ਨ ਜਿਹੜਾ ਸਾਡਾ ਸੰਵਿਧਾਨਕ ਹੱਕ ਹੈ, ਜਿਹਦੇ ਸਾਫ਼ ਤੌਰ ਤੇ ਲਿਖਿਆ ਹੋਇਆ, ਮੈਂ 2004 ਤੋਂ ਬਾਅਦ ਭਰਤੀ ਨਵੀਂ ਪੈਨਸ਼ਨ ਸਕੀਮ ਨਾਲ ਪੀੜਤ ਕਰਮਚਾਰੀ, ਸਰਕਾਰੀ ਕਰਮਚਾਰੀ ਹਾਂ। ਮੇਰੇ ਤੋਂ ਪੁਰਾਣੀ ਪੈਨਸ਼ਨ ਖੋਹ ਲਈ ਗਈ ਹੈ। ਮੇਰੇ ਘਰ ਉਹੀ ਲੀਡਰ ਵੋਟ ਮੰਗਣ ਆਵੇ ਜੋ ਮੇਰੀ ਪੁਰਾਣੀ ਪੈਨਸ਼ਨ ਬਹਾਲ ਕਰਵਾ ਸਕਦਾ ਹੋਵੇ। ਸੋ ਇਸ ਪੋਸਟਰ ਨੂੰ ਜ਼ਰੂਰ ਦਿਖਾਇਓ, ਕਿਉਂਕਿ ਇਹ ਤੁਹਾਡੇ ਆਪਣੇ ਬੁਢਾਪੇ ਦੀ ਸੁਰੱਖਿਆ ਔਰ ਬੁਢਾਪੇ ਦੀ ਡਗੋਰੀ ਦੀ ਲੜਾਈ ਹੈ। ਮੈਂ ਸਮੂਹ NPS ਕਰਮਚਾਰੀਆਂ ਨੂੰ ਅਪੀਲ ਕਰਦਾ ਕਿ ਆਪਣੇ ਜ਼ਿਲ੍ਹਾ ਕਨਵੀਨਰ, ਜੇ ਨਹੀਂ ਹੋ ਸਕਦਾ, ਤੁਹਾਡੇ ਤੱਕ ਅਪਰੋਚ ਨਹੀਂ ਹੋ ਸਕਦੀ, ਤਾਂ ਘੱਟੋ ਘੱਟ ਸੋਸ਼ਲ ਮੀਡੀਆ ਤੋਂ ਇਹ ਪੋਸਟਰ ਕੱਢ ਕੇ ਆਪਣੇ ਘਰ ਅੱਗੇ ਜ਼ਰੂਰ ਲਾਓ, ਕਿਉਂਕਿ ਪੁਰਾਣੀ ਪੈਨਸ਼ਨ ਦੀ ਲੜਾਈ ਦਾ ਜਿਹੜਾ ਸੰਘਰਸ਼ ਹੈ, ਉਹ ਸਾਡਾ ਰਥ ਕਦੇ ਵੀ ਰੁਕਣਾ ਨਹੀਂ ਚਾਹੀਦਾ। ਉਹਦੇ ਲਈ ਨਿਰੰਤਰ ਜਿਹੜੇ ਆ ਯਤਨ ਜਾਰੀ ਰਹਿਣੇ ਚਾਹੀਦੇ ਆ। ਚੋਣ ਜਾਬਤੇ ਵਿੱਚ ਵੀ ਮੈਂ ਅਪੀਲ ਕਰਾਂਗਾ ਕਿ ਪੋਸਟਰ ਜਿਹੜੇ ਆ ਸਾਰੇ ਜਾਣੇ ਅਸੀਂ ਘਰ ਘਰ ਵੀ ਲਾਈਏ ਔਰ ਹੋਰ ਸਾਥੀਆਂ ਨੂੰ ਲਾਉਣ ਲਈ ਪ੍ਰੇਰਿਤ ਕਰੀਏ। ਸੋ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।